ਹਾਂਜੀ, ਮੇਰੇ ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ। ਸਮੂਹ ਗ੍ਰਾਮ ਪੰਚਾਇਤ ਪਿੰਡ ਸੀਰਵਾਲੀ, ਬਲਾਕ ਸ੍ਰੀ ਮੁਕਤਸਰ ਸਾਹਿਬ। ਪਹਿਲੇ ਦਿਨ ਕੰਮ ਸ਼ੁਰੂ ਕਰਿਆ ਨਵੀਂ ਪੰਚਾਇਤ ਨੇ ਤੇ ਵਧਾਈ ਦੇ ਪਾਤਰ ਨੇ। ਧੰਨਵਾਦ। ਤੇ ਜਿਹੜੇ ਕਰਤਾ ਧਰਤਾ ਸਾਰਿਆਂ ਦੀ ਰਹਿਨੁਮਾਈ ਹੇਠ ਕੰਮ ਸ਼ੁਰੂ ਹੋਇਆ ਪਿੰਡ ਦਾ, ਬੜਾ ਸੋਹਣਾ ਕੰਮ ਹੋਇਆ। ਸਭ ਤੋਂ ਪਹਿਲਾ ਕਦਮ ਚੁੱਕਿਆ ਕਿ ਪਿੰਡ ਦੀ ਸਫਾਈ ਜਿਹੜੀ ਬੜੀ ਜ਼ਰੂਰੀ ਆ। ਤੇ ਮੈਂ ਦੁਬਾਰਾ ਫਿਰ ਧੰਨਵਾਦ ਕਰੂੰਗਾ ਗ੍ਰਾਮ ਪੰਚਾਇਤ ਪਿੰਡ ਸੀਰਵਾਲੀ ਦੀ ਜਿਹੜੀ ਨਵੀਂ ਚੁਣੀ ਪੰਚਾਇਤ, ਸਮੂਹ ਲੀਡਰ ਸਾਹਿਬਾਨ ਤੇ ਆਮ ਆਦਮੀ ਪਾਰਟੀ ਮਾਨ ਸਰਕਾਰ, ਉਹਨਾਂ ਦੀ ਰਹਿਨੁਮਾਈ ਹੇਠ ਪਿੰਡ 'ਚ ਪਹਿਲੀ ਪੰਚਾਇਤ ਨੇ ਪਹਿਲਾ ਕੰਮ ਸ਼ੁਰੂ ਕੀਤਾ ਤੇ ਬੜਾ ਸੋਹਣਾ ਲੱਗਿਆ ਕਿ ਪਿੰਡ ਦੀ ਸਫਾਈ ਜਿਹੜੀ ਆ, ਨਾਲਿਆਂ ਦੀ ਸਫਾਈ ਸ਼ੁਰੂ ਹੋ ਗਈ ਆ। ਕਿਉਂ ਜੇ ਨਾਲਿਆਂ ਦੀ ਸਫਾਈ ਸ਼ੁਰੂ ਹੁੰਦੀ ਆ ਤੇ ਸਾਡਾ ਬੜਾ ਫਾਇਦਾ ਕੀ ਆ, ਬਿਮਾਰੀਆਂ ਤੋਂ ਰਾਹਤ ਮਿਲੂਗੀ। ਸਫਾਈ ਜਿਹੜੀ ਬੜੀ ਜ਼ਰੂਰੀ ਆ ਕਿ ਸਫਾਈ ਦੇ ਨਾਲ ਹੀ ਸਾਰਾ ਕੁਛ ਨਿਰਭਰ ਆ। ਤੇ ਧੰਨਵਾਦ ਸਮੂਹ ਗ੍ਰਾਮ ਪੰਚਾਇਤ ਦਾ ਪਿੰਡ ਸੀਰਵਾਲੀ ਦਾ, ਜਿਹਨਾਂ ਨੇ ਕਦਮ ਪਹਿਲਾ ਚੱਕਿਆ ਤੇ ਬੜਾ ਸੋਹਣਾ ਕਦਮ ਚੱਕਿਆ ਸਫਾਈ ਕਰਨ ਦੇ, ਤੇ ਵਾਹ ਵਾਹ ਕਰਨੀ ਇੱਥੇ ਬਣਦੀ ਆ। ਤੇ ਪ੍ਰਮਾਤਮਾ ਮਿਹਰ ਕਰੇ ਇਸ ਪੰਚਾਇਤ ਤੇ, ਜਿਵੇਂ ਅੱਜ ਗਰੁੱਪ ਬਣਿਆ, ਇਕੱਠੇ ਹੋਏ ਨੇ ਸਾਰੇ, ਕੋਈ ਫਰਕ ਨਹੀਂ ਕਿਸੇ ਤਰ੍ਹਾਂ ਦਾ ਵੀ ਕੌਣ ਕਿਹੜਾ ਹੈ। ਤੇ ਪਿੰਡ ਵਾਸਤੇ ਜਿਹੜਾ ਪਹਿਲਾ ਕਦਮ ਚੱਕਿਆ, ਬੜਾ ਸੋਹਣਾ ਚੱਕਿਆ। ਤੇ ਉਮੀਦ ਕਰਦੇ ਹਾਂ ਕਿ ਇਹ ਸਾਰੇ ਹੀ ਪੱਖਪਾਤ ਤੋਂ ਉੱਪਰ ਉੱਠ ਕੇ ਪਿੰਡ ਦਾ ਜਿਹੜਾ ਕੰਮ ਆ, ਜਿਹੜਾ ਵਿਕਾਸ ਦਾ ਕੰਮ ਕਰਨਗੇ। ਤੇ ਸਰਕਾਰ ਵੀ ਉਮੀਦ ਆ ਵੀ ਇਹਨਾਂ ਦਾ ਸਾਥ ਦੇਵੇਗੀ। ਇਹਨਾਂ ਦਾ ਵੀ ਫਰਜ਼ ਬਣਦਾ ਸਾਰੇ ਇਕੱਠੇ ਹੋ ਕੇ ਜਦੋਂ ਕੰਮ ਕਿਸੇ ਅਫਸਰ ਕੋਲ ਲੈਣ ਜਾਣਾ, ਉੱਥੇ ਕਰਤੇ ਧਰਤੇ ਇਹ ਨਾ ਕਹਿਣ ਕਿ ਅਸੀਂ ਕੌਣ ਕੀ ਆ, ਕਿ ਕੰਮ ਕਰਨਾ ਪਿੰਡ ਵਾਸਤੇ। ਪਿੰਡ ਵਾਸਤੇ ਸੋਹਣਾ ਕੰਮ ਕਰਨਗੇ ਤਾਂ ਜੈ ਜੈਕਾਰ ਹੋਵੇਗੀ। ਉਮੀਦ ਕਰਦੇ ਹਾਂ ਕਿ ਚੰਗਾ ਕੰਮ ਹੀ ਕਰਨਗੇ। ਮੈਂ ਇੱਕ ਛੋਟਾ ਜਿਹਾ ਵਰਕਰ ਆਮ ਆਦਮੀ ਪਾਰਟੀ ਦਾ, Lakhwinder sandhu ਸੀਰਵਾਲੀ। ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਸਮੂਹ ਗ੍ਰਾਮ ਪੰਚਾਇਤ ਪਿੰਡ ਸੀਰਵਾਲੀ ਦਾ।